ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੰਜਾਬ ਦੇ ਲੋਕ ਆਪੋ ਆਪਣੀ ਥਾਂ ਤੇ ਹਰ ਬੰਦਾ ਸਿਆਣਾ। ਪਾਰਟੀਆਂ ਦੇ ਨਾਲ ਕਿਸੇ ਨਾ ਕਿਸੇ ਦਾ ਕਿਸੇ ਪਾਰਟੀ ਦੇ ਨਾਲ ਸੰਬੰਧ ਜ਼ਰੂਰ ਹੁੰਦਾ। ਪਰ ਸਾਨੂੰ ਵੱਡੀ ਗੱਲ ਇਹ ਸੋਚਣ ਵਾਲੀ ਹੈ ਕਿ ਜਿਹੜੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ, ਇਹ ਕੋਈ ਬਹੁਤਾ ਲਾਭਵੰਦ ਨਹੀਂ ਸਾਡੇ ਵਾਸਤੇ, ਕਿਉਂਕਿ ਇਹਨਾਂ ਨੇ ਵੋਟਾਂ ਲੈ ਕੇ ਜਿਹੜੇ ਪੰਜਾਬ ਦੇ ਮਸਲੇ ਹੈ, ਆਮ ਲੋਕਾਂ ਦੇ ਨਾਲ, ਪਬਲਿਕ ਦੇ ਨਾਲ ਜੁੜੇ ਹੋਏ ਹੈ, ਉਹਨਾਂ ਵੱਲ ਧਿਆਨ ਕਰਨ ਦਾ ਕੋਈ ਮਤਲਬ ਹੀ ਨਹੀਂ ਇਹਨਾਂ ਦਾ। ਇਹ ਕੋਈ ਕੰਮ ਨਹੀਂ ਹੁੰਦੇ, ਕਿਸੇ ਦੀ ਲੜਾਈ ਦਾ ਫੈਸਲਾ ਕਰਵਾਤਾ, ਕੋਈ ਥਾਣੇ ਫੋਨ ਕਰਤਾ, ਇਹ ਕੋਈ ਕੰਮ ਨਹੀਂ ਹੁੰਦੇ, ਕਿਉਂਕਿ ਨਾਰਮਲ ਮਾਮੂਲੀ ਗੱਲਾਂ ਇਹ। ਦੋਸਤੋ, ਪੰਜਾਬ ਦੇ ਵਿੱਚ ਪਾਰਟੀਆਂ ਵਾਅਦੇ ਕਰਕੇ ਅੱਜ ਨਹੀਂ, ਕਈ ਸਾਲਾਂ ਤੋਂ ਹੀ ਰੱਖ ਲਓ, ਜਦੋਂ ਦਾ ਪੰਜਾਬ ਜਾਂ ਮੰਨ ਲਓ ਤੁਸੀਂ 1947 ਦੀ ਵੰਡ ਮੰਨ ਲਓ ਸਿੱਧੇ ਅੱਖਰਾਂ 'ਚ, ਕਿ ਦੇਸ਼ ਦੀ ਰਾਜਨੀਤੀ ਦੇਸ਼ ਦੇ ਨਾਲ ਧੋਖਾ ਕਰ ਰਹੀ ਹੈ, ਦੇਸ਼ ਦੀ ਰਾਜਨੀਤੀ ਦੇਸ਼ ਦੇ ਲੋਕਾਂ ਨਾਲ ਹੀ ਧੋਖਾ ਕਰੀ ਜਾ ਰਹੀ ਹੈ, ਤੇ ਹਿਫਾਜ਼ਤ ਕੌਣ ਕਰੂਗਾ? ਰਾਜਾ ਪਰਜਾ ਦੀ ਰਾਖੀ ਵਾਸਤੇ ਹੁੰਦਾ ਹੈ, ਨਾ ਕਿ ਪਰਜਾ ਦੇ ਨਾਲ ਧੋਖਾ ਕਰਨ ਵਾਸਤੇ। ਪਰ ਮੇਰੇ ਖਿਆਲ ਦੇ ਵਿੱਚ ਕੋਈ ਵੀ ਅਜਿਹੀ ਪਾਰਟੀ ਨਹੀਂ ਜਿਸ ਨੇ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਮੰਨ ਲਈਏ ਅਸੀਂ ਕਿ ਇਮਾਨਦਾਰੀ ਨਾਲ ਕੰਮ ਕੀਤਾ ਹੋਵੇ। ਇਸ ਵਾਸਤੇ ਹਰ ਇੱਕ ਇਨਸਾਨ ਦੀ ਸੋਚ ਅਜਿਹੀ ਹੋਣੀ ਚਾਹੀਦੀ ਹੈ ਕਿ ਜਿਹੜੀ ਪਾਰਟੀ ਕੰਮ ਨਹੀਂ ਕਰਦੀ, ਉਹਨੂੰ ਚਲਦਾ ਕੀਤਾ ਜਾਵੇ। ਉਹਦਾ ਮਤਲਬ ਹੀ ਨਹੀਂ ਹੈ ਦੁਬਾਰਾ ਆਉਣ ਦਾ। ਦੂਜਿਆਂ ਨੂੰ ਮੌਕਾ ਦਿਓ, ਬੇਸ਼ੱਕ ਨਵੀਆਂ ਪਾਰਟੀਆਂ ਬਣਨ। ਪੰਜਾਬ ਦੇ ਵਿੱਚ ਇਮਾਨਦਾਰ ਲੋਕ ਬਹੁਤ ਹੈ। ਤੁਹਾਨੂੰ ਪਤਾ ਹੈ, ਖਾਸ ਕਰਕੇ ਪੰਜਾਬ ਨੂੰ ਟਾਰਗੇਟ ਕੀਤਾ ਗਿਆ।
ਉਹ ਇਮਾਨਦਾਰ ਲੋਕਾਂ ਨੂੰ ਸਾਡੇ ਹੀ ਲੋਕ ਕਹਿੰਦੇ ਕੁਰਸੀ ਦਾ ਭੁੱਖਾ ਹੈ, ਤੇ ਜਿਹੜੇ ਕੁਰਸੀਆਂ ਦੇ ਵਿੱਚ ਬੈਠੇ ਆ ਜਾਂ ਜਿਨ੍ਹਾਂ ਨੇ ਹੋਰਾਂ ਨੇ ਪਾਰਟੀਆਂ ਦੇ ਵਿੱਚ ਵੋਟਾਂ ਰਾਹੀਂ ਚੋਣਾਂ ਲੜਨਾ, ਉਹਨਾਂ ਦੇ ਵਿੱਚ ਤਾਂ ਸ਼ਾਇਦ ਭੁੱਖ ਨਹੀਂ ਹੋਣੀ, ਹੈ ਨਾ? ਉਹ ਲੋਕੋ ਸੰਭਲੋ ਭਰਾਵੋ, ਜਾਗੋ, ਦਿਮਾਗ ਤੋਂ ਕੰਮ ਲੈ ਲਿਆ ਕਰੋ, ਚੰਗੇ ਪਾਸੇ ਚੰਗੀ ਸੋਚ ਰੱਖ ਲਿਆ ਕਰੋ ਕੋਈ। ਇੱਕ ਵਾਰ ਦੀ ਗੱਲ ਹੈ, ਜਿਸ ਵੇਲੇ ਹਾਲਾਤ ਬਹੁਤ ਖਰਾਬ ਸੀ, ਅਕਾਲੀ ਪਾਰਟੀ ਨੇ ਬਾਈਕਾਟ ਕੀਤਾ ਸੀਗਾ ਤੇ ਜਿਹੜੀ ਕਾਂਗਰਸ ਪਾਰਟੀ ਸੀ ਨਾ, ਉਹ 50-50 ਵੋਟਾਂ ਤੇ ਜਿੱਤ ਕੇ ਆਪਦੀ ਸਰਕਾਰ ਬਣਾ ਗਏ ਸੀ। ਜਦੋਂ ਅਸੀਂ ਦੁਸ਼ਮਣ ਦਾ ਰਸਤਾ ਸਾਫ਼ ਕਰ ਦਿੱਤਾ ਤੇ ਦੁਸ਼ਮਣ ਨੂੰ ਤੁਰਨਾ ਅਤੇ ਉਹਨੂੰ ਰਾਜਨੀਤੀ ਦੇ ਵਿੱਚ ਜਿੱਤਣ ਵਾਸਤੇ ਰਾਹ ਸੌਖਾ ਹੋ ਜਾਂਦਾ ਹੈ। ਕਦੇ ਵੀ ਅਜਿਹੀ ਸੋਚ ਨਾ ਰੱਖੋ। ਜੇ ਅਸੀਂ ਆਪਦੀ ਜੁਰਤ ਰੱਖਦੇ ਹਾਂ, ਜ਼ਮੀਰ ਜਿਉਂਦੀ ਹੈ ਸਾਡੀ, ਤਾਂ ਸਾਡਾ ਹੱਕ ਹੈ ਕਿ ਅਸੀਂ ਇਮਾਨਦਾਰ ਬੰਦਿਆਂ ਨੂੰ ਪੰਜਾਬ ਦੇ ਵਿੱਚ ਖੜ੍ਹੇ ਕਰੀਏ। ਪੰਜਾਬ ਦੇ ਵਿੱਚ ਪਾਰਟੀਆਂ ਕੀ ਕਰ ਰਹੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਦਿੱਲੀ ਦੇ ਵਿੱਚ ਵੀ ਹੁਣ ਰੌਲਾ ਕਿੰਨਾ ਪਿਆ ਹੋਇਆ। ਤੁਸੀਂ ਦੋਸਤੋ ਸਾਰੇ ਸਮਝਦਾਰ ਹੋ, ਪਰ ਮੇਰੀ ਇਹੀ ਬੇਨਤੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿਹੜੇ ਬੰਦਿਆਂ ਨੇ ਪੰਜਾਬ ਦੇ ਨਾਲ ਫਰੇਬ ਕੀਤਾ ਉਹ ਜਿੱਤਣੇ ਨਹੀਂ ਚਾਹੀਦੇ। ਦਿੱਲੀ ਦੇ ਵਿੱਚ ਵੋਟਾਂ ਪੈਣੀਆਂ, ਇਹ ਚੱਲਦੀਆਂ ਹੀ ਰਹਿੰਦੀਆਂ ਵੋਟਾਂ ਕਿਤੇ ਨਾ ਕਿਤੇ। ਜਿਹੜੇ ਲੋਕ, ਜਿਹੜੀ ਪਾਰਟੀ ਫਰੇਬ ਕਰਦੀ ਹੈ ਪੰਜਾਬ ਦੇ ਨਾਲ, ਉਹਨਾਂ ਨੂੰ ਕਦੇ ਵੀ ਜਿੱਤਣ ਨਾ ਦਿਓ। ਤੁਹਾਡੀ ਆਪਦੀ ਜਾਗਦੀ ਜ਼ਮੀਰ ਹਮੇਸ਼ਾ ਕਾਇਮ ਹੋਣੀ ਚਾਹੀਦੀ ਹੈ। ਪੰਜਾਬ ਦੇ ਭਲੇ ਦੀ ਗੱਲ ਕਰਨ ਵਾਲੇ, ਪੰਜਾਬ ਦਾ ਹਿੱਤ ਸੋਚਣ ਵਾਲੇ ਲੋਕ, ਉਹਨਾਂ ਨੂੰ ਹਮੇਸ਼ਾ ਤਰਜੀਹ ਦਿਓ, ਉਹਨਾਂ ਨੂੰ ਜਿਤਾ ਕੇ ਅੱਗੇ ਲੈ ਕੇ ਆਓ। ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।